ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਇਰਫਾਨ ਚੰਦ, Jagwinder Singh vlog ਸਾਡਾ। ਅਸੀਂ ਇਹ ਡਾਲੇ ਦੇ ਉੱਤੇ ਹਜੇ ਹੁਣੇ ਹੀ ਨਾ ਨਨਕਾਣਾ ਸਾਹਿਬ ਤੋਂ ਆਏ ਆਂ ਤੇ ਅਸੀਂ ਆਪਣੇ ਬਾਬੇ ਬੇਰੀ ਪਹੁੰਚੇ ਆਂ। ਤੇ ਇਹ ਜੀ ਬਾਬੇ ਬੇਰੀ ਹੈ ਤੇ ਬਾਬੇ ਬੇਰੀ ਅਸੀਂ ਹੁਣ ਇੱਥੇ ਲੰਗਰ ਜਿਹੜਾ ਇੰਤਜ਼ਾਮ ਕੀਤਾ ਦਾ ਭਾਈ ਜਸਕਰਨ ਸਿੰਘ ਨੇ। ਤੇ ਆਪਣੇ ਅਸੀਂ ਬੋਤਲਾਂ ਦਾ ਵੀ ਇੰਤਜ਼ਾਮ, ਜਿੰਨਾ ਵੀ ਆ ਪਾਣੀ ਪੂਣੀ ਆਇਆ ਦਾ, ਉਹਦੇ ਬਾਵਜੂਦ ਇਹ ਵੇਖ ਲਓ, ਪਾਣੀ ਦਾ ਇੰਤਜ਼ਾਮ ਵੀ ਹੋਇਆ ਦਾ, ਇਹ ਵੀ ਲੱਦਣੇ ਆ ਵੀ ਇੱਕੋ ਡਾਲੇ ਤੇ ਲਾ ਕੇ ਫਿਰ ਜਾਂਦੇ ਆ। ਲੰਗਰ ਦਾ ਇੰਤਜ਼ਾਮ ਹੁੰਦਾ ਪਿਆ, ਭਰਨ ਪਏ ਦੇ ਆ। ਇਹ ਗੁਰਦੁਆਰਾ ਸਾਹਿਬ ਤੇ ਆਪਣੇ ਬਾਬੇ ਬੇਰੀ ਗੁਰਦੁਆਰਾ ਸਾਹਿਬ। ਤੇ ਇਹ ਅਸੀਂ ਆਏ ਆਂ ਜੀ, ਇੱਥੇ ਲੰਗਰ ਚੱਲ ਰਿਹਾ ਹੁਣ ਨਾ, ਲੰਗਰ ਅਸੀਂ ਪਕਾਨੇ ਪਏ ਆਂ, ਇੱਥੇ ਲੰਗਰ ਪੱਕਦੇ ਸਾਰੇ ਨਾ, ਤੇ ਆਪਣੇ ਪੈਕ ਕਰੀ ਜਾਂਦੇ ਪਏ ਆਂ। ਆਹ ਲੰਗਰ ਪੱਕਦਾ ਪਿਆ ਤੇ ਪਤੀਲੇ ਪਏ ਦੇ ਨੇ, ਭਾਈ ਹੋਰੀ ਬਣਾਉਣ ਡਏ ਦੇ ਨੇ। ਇਹਦੇ ਬਾਵਜੂਦ ਇਹ ਲੰਗਰ ਹਾਲ ਹੈ, ਇਹ ਸਾਰਾ ਲੰਗਰ ਹਾਲ ਹੈ। ਇਹ ਆਪਣੇ ਮੁੰਡੇ ਸਾਰੇ ਲੱਗੇ ਹੋਏ ਨੇ, ਪੈਕ ਕਰਦੇ ਪਏ ਲੰਗਰ। ਤੇ ਲੰਗਰ ਪੈਕ ਕਰਕੇ ਤੇ ਜਿੱਧਰ ਜਿੱਧਰ ਵੀ ਪਾਣੀ ਆਇਆ, ਉੱਧਰ ਸੇਵਾ 'ਚ ਹਾਜ਼ਰੀ ਦੇਣੀ ਸ਼ੁਰੂ ਕਰ ਦਿੰਦੇ ਆਂ। ਤੇ ਇਹ ਲੰਗਰ ਹਾਲ ਹੈ ਆਪਣਾ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆਂ। ਤੇ ਆਪਣੇ ਇਹ ਲੰਗਰ ਹਾਲ ਸਾਡਾ ਸਾਰਾ ਜਿਹੜਾ ਬਾਬੇ ਬੇਰੀ ਦਾ ਲੰਗਰ ਹਾਲ ਇਹ ਬਣਿਆ ਦਾ। ਇੱਥੇ ਬਹਿ ਕੇ ਤੇ ਅਸੀਂ ਸਾਰਾ ਕੰਮ ਕਾਰ ਜੇ ਉਹ ਕਰਨੇ ਪਿਆ। ਇਹ ਪੈਕ ਕਰੀ ਜਾਂਦੇ ਆਂ ਸ਼ਾਪਰਾਂ ਦੇ ਵਿੱਚ। ਆਹ ਵੇਖੋ। ਤੇ ਸ਼ਾਪਰਾਂ 'ਚ ਪੈਕ ਕਰ ਕਰਕੇ ਡੱਬਿਆਂ 'ਚ ਰਬੜਾਂ ਪਾ ਕੇ ਸਾਰਾ ਸਿਲਸਿਲਾ ਕਰਕੇ ਜੇ ਪੱਕਦਾ ਪਿਆ ਲੰਗਰ, ਤੇ ਉਸ ਤਰ੍ਹਾਂ ਉਸ ਤਰ੍ਹਾਂ ਨਾ ਅਸੀਂ ਵੀ ਇਹ ਭਰੀ ਜਾਣੀ ਆ। ਅਸੀਂ ਬੰਦ ਕਰ ਦੇ। ਇਹ ਉਸ ਤਰ੍ਹਾਂ ਹੀ ਅਸੀਂ ਨਾ ਭਰੀ ਜਾਣੀ ਆ, ਬਲੌਕ ਹੋ ਜਾਂਦੀ ਹੁੰਦੀ ਆ। ਤੇ ਉਹ ਨਾ ਆਪਣੇ ਜੀ ਇਹ ਲੰਗਰ ਹਾਲ ਦੇ ਵਿੱਚ ਸਾਰੇ ਲੱਗੇ ਦੇ ਆ, ਆਪਣੇ ਕਾਸ਼ੀ, ਉਹ ਮੁੰਡਾ ਦੂਜਾ ਹੀਰਾ ਸਿੰਘ, ਇਹ ਭਾਈ ਸਾਰੇ ਲੰਗਰ 'ਚ ਲੱਗੇ ਦੇ ਆ ਤੇ ਸੇਵਾ ਕਰਨ ਡਏ ਦੇ ਆ। ਤੇ ਆਪਣੇ ਇਹ ਨਾ ਜੀ ਜਿਹੜਾ ਪਾਣੀ ਵਾਲਾ ਪਾਸਾ ਨਾ ਜੀ ਉੱਧਰ, ਇਹ ਭਾਈ ਹੋਰੀ ਆਂਹਦੇ ਪਏ ਵੀ ਕਿੰਗਰਿਆਂ ਵਾਲਾ ਉੱਧਰ ਨਾ ਬੜਾ ਆਇਆ ਦਾ।
ਬਹੁਤ ਪਾਣੀ ਬੜਾ।
ਬੜਾ ਪਾਣੀ ਭਾਈ ਕਹਿੰਦਾ ਉੱਧਰ ਬੜਾ ਪਾਣੀ, ਉੱਧਰ ਬੜਾ ਨੁਕਸਾਨ ਆਇਆ ਦਾ।
ਜ਼ਲਜ਼ਲੇ ਝਟਕੇ ਦੇ ਉੱਧਰ ਲੱਗੇ।
ਹਾਂ, ਤੇ ਅਸੀਂ ਨਾ
ਪੰਜ ਮੱਝਾਂ ਛੱਤ ਥੱਲੇ ਆ ਗਈਆਂ।
ਹਾਂ, ਪੰਜ ਮੱਝਾਂ ਛੱਤ ਥੱਲੇ ਆ ਗਈਆਂ ਤੇ ਬੜਾ ਨੁਕਸਾਨ ਹੁੰਦਾ ਪਿਆ, ਪਾਣੀ ਬੜਾ ਨੁਕਸਾਨ ਕਰਦਾ ਪਿਆ। ਇਹ ਆਪਣੇ ਤੁਸੀਂ ਜਾਣਦੇ ਹੋ ਨਵਾਂ ਨਕੋਰ ਕਾਸ਼ੀ ਬੇਟਾ, ਕਾਸ਼ੀ ਬੇਟਾ ਥੋੜਾ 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 ਹੱਸਦਾ ਪਿਆ ਜੀ, ਬੜਾ ਤੇਜ਼। ਉਹ ਜਾਣਦੇ ਤੁਸੀਂ ਜੀ ਆਪਣੇ ਪਤਲੂ, ਪਤਲੂ ਸਿੰਘ ਇਹਦਾ ਨਾਂ ਰੱਖਿਆ ਦਾ। ਇਹ ਸਾਡਾ ਗਿਆਨੀ ਹੀਰਾ ਸਿੰਘ। ਤੇ ਆਪਣੇ ਕੰਮ ਚੱਲ ਰਿਹਾ, ਇਹਦੀ ਸੇਵਾ ਦੇ ਵਿੱਚ ਹਾਜ਼ਰੀ ਦਿੰਦੇ ਆ ਸਾਰੇ ਭੈਣ ਭਰਾ, ਸਾਰੇ ਰਲ ਕੇ ਤੇ ਹਾਜ਼ਰੀ ਦਿੰਦੇ ਆ। ਕਾਸ਼ੀ ਬੇਟਾ ਬੜਾ ਖੁਸ਼ ਆ ਸੇਵਾ ਦੇ ਵਿੱਚ, ਇਹ ਬੰਦਾ ਪਿੱਛੇ ਨਹੀਂ ਹਟਦਾ, ਜਦੋਂ ਵੀ ਆਖੋ ਹੋਵੇ ਭੱਜ ਕੇ ਆਉਂਦਾ। ਤੇ ਅਗਾਂਹ ਸਾਡਾ ਜਿਹੜਾ ਨਾ ਸਪੋਰਟ ਕਰੋ ਭਾਈ ਜਸਕਰਨ ਸਿੰਘ ਉਹਨਾਂ ਦੇ ਨਾਲ ਨਾਲ ਹੀ ਸਿਲਸਿਲਾ ਚੱਲਦਾ ਪਿਆ, ਸਾਰਾ ਕੰਮ ਉਹੀ ਕਰਦੇ ਨੇ। ਤੇ ਜਿੰਨੇ ਵੀ ਸਾਡੇ ਭੈਣ ਭਰਾ ਬਾਹਰ ਦੇ ਨੇ ਨਾ, ਉਵੇਂ ਹੀ ਜ਼ੋਰ ਮਾਰ ਕੇ ਨਾ ਉਹਦੀ ਸਪੋਰਟ ਕਰੋ, ਯਾਨੀ ਕਿ ਸਾਡਾ ਕੰਮ ਜਿਹੜਾ ਚੱਲਦਾ ਰਹੇ। ਸਾਡੇ ਆਹ ਭੈਣ ਭਰਾ, ਇਹ ਸਾਡੇ ਵੀਰ, ਇਹ ਪੈਕ ਕਰਕੇ ਇਵੇਂ ਖੜਦੇ ਰਹਿਣ। ਜਿਹੜੇ ਸਾਡੇ ਭੈਣ ਭਰਾ ਉੱਧਰ ਪਾਣੀ 'ਚ ਡੁੱਬੇ ਨੇ ਜਾਂ ਜੋ ਵੀ ਹੁੰਦਾ ਪਿਆ ਸਿਲਸਿਲਾ, ਉਹਨਾਂ ਵਾਸਤੇ ਅਸੀਂ ਨੱਸ ਭੱਜ ਸਾਰੇ ਕਰਨੇ ਪਏ ਆਂ। ਤੇ ਮੇਨ ਸਾਡਾ ਬੰਦਾ ਭਾਈ ਜਸਕਰਨ ਸਿੰਘ, ਆਪਣੇ ਗੁਰਦੁਆਰੇ ਦਾ ਪ੍ਰਧਾਨ, ਉਹਦੇ ਨਾਲ ਰਾਬਤਾ ਕੀਤਾ ਜਾਏ, ਉਹਨੂੰ ਸਪੋਰਟ ਕਰੋ। ਆਹ ਸਾਡੇ ਭੈਣ ਭਰਾ ਜਿਹੜੇ ਨੇ, ਜਿਵੇਂ ਸਪੋਰਟ ਕਰਨਗੇ, ਉਸ ਤਰ੍ਹਾਂ ਉਸ ਤਰ੍ਹਾਂ ਹੀ ਉਹ ਇਹ ਲੰਗਰ ਚਲਾਏਗਾ, ਉਵੇਂ ਉਵੇਂ ਲੰਗਰ ਜਿਹੜਾ ਬਾਬੇ ਦੀ ਸੇਵਾ, ਇਹ ਹਾਜ਼ਰੀ ਅਸੀਂ ਦਿਆਂਗੇ। ਤੇ ਦੂਜਾ ਵੀ ਪਾਣੀ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਬੜਾ ਨੁਕਸਾਨ ਹੋਇਆ, ਕਿਸੇ ਦੇ ਡੰਗਰ ਰੁੜ੍ਹ ਗਏ, ਭੈੜਾ ਹਾਲ ਹੁੰਦਾ ਪਿਆ। ਤੇ ਮੇਰੇ ਬਾਬੇ ਦੀ ਮਿਹਰ ਆ, ਉਹਨੇ ਬਚਾਉਣਾ ਹੈ, ਗੁਰੂ ਨਾਨਕ ਸਾਹਿਬ ਨੇ ਸਾਨੂੰ ਬਚਾਉਣਾ ਹੈ, ਕਰਤਾਰਪੁਰ ਸਾਹਿਬ ਨੇ ਸਾਨੂੰ ਬਚਾਉਣਾ ਹੈ। ਤੇ ਜਿੰਨੇ ਵੀ ਸਾਡੇ ਭੈਣ ਭਰਾ ਨੇ, ਉਹਨਾਂ ਵਾਸਤੇ ਸਾਡੀ ਇਹ ਅਰਜ਼ ਆ, ਉਹਨਾਂ ਵਾਸਤੇ ਵੀ ਸਾਡੇ ਨਾਲ ਸਪੋਰਟ ਕਰੋ, ਸਪੋਰਟ ਕਰੋ, ਸਪੋਰਟ ਦੀ ਲੋੜ ਹੈ। ਤੇ ਕਰਨੀ ਆ ਭਾਈ ਜਸਕਰਨ ਸਿੰਘ ਨੂੰ, ਜਿਹੜਾ ਮੇਨ ਬੰਦਾ ਗੁਰਦੁਆਰੇ ਦਾ। ਤੇ ਅਸੀਂ ਇਹ ਪੰਜ ਸੱਤ ਬੰਦੇ ਅਸੀਂ ਸੇਵਾਦਾਰ ਬੈਠੇ ਦੇ ਆਂ, ਇਹ ਸੇਵਾ ਕਰਨੇ ਪਏ ਆਂ। ਹੁਣ ਇਹ ਲੰਗਰ ਵੀ ਪਾ ਲੈਣਾ, ਪਾਣੀ ਦੀਆਂ ਬੋਤਲਾਂ, ਜੋ ਵੀ ਸਿਲਸਿਲਾ ਭਾਈ ਹੋਰਾਂ ਕੀਤਾ ਦਾ, ਤੇ ਉਹ ਲੈ ਕੇ ਤੇ ਉਸ ਤਰ੍ਹਾਂ ਉਸ ਤਰ੍ਹਾਂ ਜੀ ਅਸੀਂ ਜਾਵਾਂਗੇ। ਜਿੱਧਰ ਜਿੱਧਰ ਚਵਿੰਡੇ ਵੱਲ ਪਾਣੀ ਹੈ, ਜਿੱਧਰ ਵੀ ਆਇਆ ਦਾ, ਜਿੱਧਰ ਸਿਲਸਿਲਾ ਕਰਤਾਰਪੁਰ ਸਾਹਿਬ ਹੈ, ਜਿੱਥੇ ਜਿੱਥੇ ਆਇਆ ਦਾ, ਉੱਥੇ ਉੱਥੇ ਪਹੁੰਚਾਂਗੇ। ਉੱਥੇ ਉੱਥੇ ਆਪਣੇ ਭੈਣਾਂ ਭਰਾ ਨੂੰ, ਸਾਡੇ ਭਾਈ ਨੇ, ਜਿੰਨੇ ਵੀ ਨੇ, ਸਾਰਿਆਂ ਵਾਸਤੇ ਇਹ ਆ ਕਿ ਉਹਨਾਂ ਨੂੰ ਲੰਗਰ ਦਿੱਤਾ ਜਾਏਗਾ। ਆਪਣੇ ਡਾਲਾ ਆਇਆ, ਡਾਲਾ ਭਰ ਕੇ ਖੜਾਂਗੇ। ਆ ਵੇਖ ਲੰਗਰ ਦਾ, ਆਪਣੇ ਮੁੰਡਾ ਇਸ ਤਰ੍ਹਾਂ ਹੀ ਪਾ ਪਾ ਕੇ, ਪੈਕ ਕਰ ਕਰਕੇ, ਜੋੜ ਜੋੜ ਕੇ ਸਾਰਾ ਸਿਲਸਿਲਾ ਕਰੀ ਜਾਂਦੇ ਪਏ ਆਂ। ਪਾਣੀ ਦੀਆਂ ਬੋਤਲਾਂ ਵੀ ਨਾਲ ਲਈ ਚੱਲਾਂਗੇ, ਉਹ ਵੀ ਇਸ ਤਰ੍ਹਾਂ ਡਾਲੇ 'ਚ ਰੱਖ ਕੇ ਤੇ ਲਈ ਜਾਂਦੇ ਆਂ। ਤੇ ਇਹ ਹੁਣੇ ਹੁਣੇ ਕੋਈ ਘੰਟਾ ਡੇਢ ਹੋਇਆ ਅਸੀਂ ਪਹੁੰਚੇ ਆਂ। ਹੀਰਾ ਸਿੰਘ ਗਿਆਨੀ ਸਾਹਿਬ ਸਾਨੂੰ ਰਾਤ ਦੇ ਗਏ ਦੇ ਹਨ ਤੇ ਗਿਆਨੀ ਸਾਹਿਬ ਨੇ ਸਾਨੂੰ ਲੈ ਕੇ ਆਇਆ ਤੇ ਅਸੀਂ ਆਪਣੇ ਬਾਬੇ ਦੀ ਸੇਵਾ 'ਚ ਹਾਜ਼ਰ ਹੋਣਾ। ਤੇ ਇਹ ਬਾਬੇ ਬੇਰੀ ਦਾ ਲੰਗਰ ਹਾਲ ਹੈ। ਇਹ ਭਾਈ ਜਸਕਰਨ ਸਿੰਘ ਹੋਰਾਂ ਬਣਾਇਆ ਦਾ। ਮੇਨ ਗੁਰਦੁਆਰਾ ਬਾਬੇ ਦੀ ਬੇਰੀ, ਇਹ ਉਹਨਾਂ ਦੇ ਅੰਡਰ ਹੈ। ਉਹ ਸਾਰਾ ਕੰਮ ਕੁੰਮ ਉਹ ਕਰਦੇ ਨੇ। ਅਸੀਂ ਤੇ ਸੇਵਾਦਾਰ ਆਂ ਮਾੜੇ ਜਿਹੇ ਗੁਰੂ ਨਾਨਕ ਸਾਹਿਬ ਦੇ ਤੇ ਆਪਣੇ ਬਾਬੇ ਦੇ। ਤੇ ਦੂਜਾ ਵੀ ਜਿੰਨਾ ਵੀ ਹੋ ਸਕੇ ਓਨਾ ਕੁ ਸਿਲਸਿਲਾ ਨਾ ਜਿਹੜਾ ਆਪਣੇ ਕਰ ਦਿਓ। ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਦਰਸ਼ਨ ਬਾਬੇ ਬੇਰੀ ਦਾ ਕਰਾ ਦਿੰਦੇ ਆਂ ਜੀ। ਬਾਬੇ ਬੇਰੀ ਦਾ ਦਰਸ਼ਨ ਕਰਾਉਂਦੇ ਆਂ। ਉਹ ਬਾਬੇ ਬੇਰੀ ਜਿਹਦੇ ਤੋਂ ਗੁਰਦੁਆਰਾ ਸਾਹਿਬ ਦਾ ਨਾਂ ਚੱਲਦਾ, ਗੁਰੂ ਨਾਨਕ ਸਾਹਿਬ ਜਿੱਥੇ ਆਸਣ ਕੀਤਾ, ਉੱਥੇ ਬੈਠੇ ਨੇ, ਤੇ ਉਹਦਾ ਵੀ ਦਰਸ਼ਨ ਤੁਹਾਨੂੰ ਕਰਾ ਦਿੰਦੇ ਆਂ। ਤੇ ਆਪਣੇ ਇਹ ਲੰਗਰ ਜਾਰੀ ਐ, ਪਕਦਾ ਪਿਆ, ਇਸ ਤਰ੍ਹਾਂ ਹੀ ਪੈਕ ਹੋ ਕੇ ਜਾਏਗਾ। ਤੇ ਇਹ ਆਪਣੇ ਗੁਰਦੁਆਰਾ ਸਾਹਿਬ ਬਾਬੇ ਦੀ ਬੇਰ। ਤੇ ਇਹ ਮੇਰੇ ਸੱਚੇ ਬਾਦਸ਼ਾਹ ਗੁਰੂ ਨਾਨਕ ਸਾਹਿਬ ਨੇ, ਉਦੋਂ ਦਾ ਆਸਣ ਇੱਥੇ ਲਾਇਆ ਦਾ ਗੁਰੂ ਨਾਨਕ ਸਾਹਿਬ ਨੇ। ਤੇ ਇਹ ਬਾਬੇ ਦੀ ਬੇਰੀ ਉਹ ਐ, ਐਸ ਬੇਰੀ ਤੋਂ ਮਸ਼ਹੂਰ ਐ। ਮੇਰੇ ਗੁਰੂ ਨਾਨਕ ਸਾਹਿਬ ਸੱਚੀ ਸਰਕਾਰ ਇਸ ਬੇਰੀ ਤੋਂ ਮਸ਼ਹੂਰ ਐ। ਮੇਰੇ ਸੱਚੇ ਬਾਦਸ਼ਾਹ ਗੁਰੂ ਨਾਨਕ ਸਾਹਿਬ ਇਸ ਬੇਰੀ ਤੋਂ ਮਸ਼ਹੂਰ ਨੇ, ਯਾਨੀ ਕਿ ਇਸ ਬੇਰੀ ਦੇ ਥੱਲੇ ਆਸਣ ਲਾਇਆ ਸੀ ਗੁਰੂ ਨਾਨਕ ਸਾਹਿਬ ਨੇ। ਤੇ ਕਮੈਂਟਾਂ ਦੇ ਵਿੱਚ ਆਖਰ ਮੈਨੂੰ ਭਾਈ ਬੜੇ ਕਹਿੰਦੇ ਨੇ ਕਿ ਉਹ ਗੁਰਦੁਆਰਿਆਂ ਦੀ ਪਾਓ ਤੁਸੀਂ, ਮੰਦਰਾਂ ਦੀ ਪਾਓ। ਮੰਦਰਾਂ ਦੀ ਮੈਂ ਪਿੱਛੇ ਪਾਈ ਸੀ, ਬਾਬੇ ਬੇਰੀ ਦੀ ਪਾਈ ਸੀ। ਫਿਰ ਮੈਂ ਤੁਰ ਗਿਆ ਹਾਂ ਪਿੰਡ ਆਪਣੇ। ਪਿੰਡ ਤੋਂ ਬਾਅਦ ਹੁਣ ਫਿਰ ਮੈਂ ਆਇਆ, ਮੈਂ ਬਾਬੇ ਦੀ ਸੇਵਾ 'ਚ ਹਾਜ਼ਰ ਹਾਂ। ਤੇ ਇਹ ਬਾਬੇ ਬੇਰੀ ਗੁਰਦੁਆਰਾ ਸਾਹਿਬ ਐ। ਤੇ ਆਪਣੇ ਜਿੰਨੇ ਵੀ ਸਾਡੇ ਵੀਰ ਭਰਾ ਨੇ ਨਾ, ਉਹ ਸਾਰੇ ਦਰਸ਼ਨ ਕਰ ਲਓ ਗੁਰੂ ਨਾਨਕ ਸਾਹਿਬ ਦੇ। ਇਹ ਮੇਰੇ ਬਾਬੇ ਦੇ ਘਰ ਦੇ ਵਿੱਚ ਬੂਟਾ ਵੇਖੋ, ਮਾਲਟੇ ਕਿੱਡੇ ਕਿੱਡੇ ਨੇ, ਕਿੱਡੇ ਪਿਆਰੇ ਮਾਲਟੇ ਨੇ, ਵੇਖੋ। ਇਹ ਮੇਰੇ ਬਾਬੇ ਦਾ ਫਲ ਐ, ਉਹਦਾ ਮਹਾਰਾਜ ਦਾ ਫਲ ਐ। ਗੁਰੂ ਨਾਨਕ ਸਾਹਿਬ ਨੇ ਇਹ ਫਲ ਕੀਤੇ ਦੇ ਨੇ। ਵੇਖੋ, ਇੱਕ ਇੱਕ ਟਾਹਣੀ ਨੂੰ ਦੋ ਦੋ ਮਾਲਟੇ ਲੱਗੇ ਨੇ। ਵੇਖੋ, ਵੇਖੋ ਮਾਲਟੇ ਕਿੱਡੇ ਪਿਆਰੇ ਨੇ, ਹੈਂ। ਤੇ ਆਸਣ ਦੀ ਗੱਲ ਕੀਤੀ ਜਾਏ ਤੇ ਬਾਬੇ ਬੇਰੀ ਸਾਡਾ ਇਹੋ ਹੀ ਐ। ਇਹ ਬਾਬੇ ਦੀ ਬੇਰੀ ਗੁਰਦੁਆਰਾ ਸਾਹਿਬ ਇੱਥੋਂ ਮਸ਼ਹੂਰ ਨੇ। ਇਸ ਬੇਰੀ ਦਾ ਕਰਕੇ ਗੁਰੂ ਨਾਨਕ ਸਾਹਿਬ ਮਸ਼ਹੂਰ ਨੇ। ਹਾਂਜੀ, ਤੇ ਹੋਰ ਕੀਤਾ ਜਾਏ, ਤੁਹਾਨੂੰ ਅੰਦਰ ਦੇ ਦਰਸ਼ਨ ਵੀ ਥੋੜ੍ਹੇ ਜਿਹੇ ਹੋ ਜਾਣ ਤੇ ਮੈਂ ਤੁਹਾਨੂੰ ਉੱਧਰ ਵੀ ਲੈ ਜਾਨਾ ਕੋਈ 2-4 ਮਿੰਟ ਦੇ, ਤੇ ਉਹਨਾਂ ਦੇ ਵੀ ਦਰਸ਼ਨ ਕਰ ਲਓ ਗੁਰੂ ਨਾਨਕ ਸਾਹਿਬ ਦੇ, ਆਪਣੇ ਬਾਬੇ ਦੀ ਬੇਰੀ। ਹਾਂ, ਸਾਰਾ ਸਿਲਸਿਲਾ ਭਾਈ ਜਸਕਰਨ ਸਿੰਘ ਉਹਨਾਂ ਕੀਤਾ ਦਾ ਆਪਣੇ ਨਨਕਾਣਾ ਸਾਹਿਬੋਂ ਆਣ ਕੇ ਇੰਨੀ ਮਿਹਨਤ ਕਰਕੇ ਇਹਨਾਂ ਗੁਰਦੁਆਰੇ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਐ। ਤੇ ਇਹ ਬਾਬੇ ਬੇਰੀ ਐ। ਅੱਗੇ ਵੀ ਅਕਸਰ ਮੈਂ ਦਿਖਾਉਂਦਾ ਰਹਿੰਦਾ, ਮੇਰਾ ਦਿਲ ਕਰਦਾ ਭੌਂ ਝੌਂ ਕੇ ਮੇਰੇ ਵੀਰ ਭਰਾ ਸਾਰੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ, ਮੇਰੇ ਬਾਬੇ ਦੇ ਦਰਸ਼ਨ ਕਰਨ। ਤੇ ਕਮੈਂਟਾਂ ਦੇ ਵਿੱਚ ਤੇ ਮੇਰੀ ਸਪੋਰਟ ਕਰੋ, ਮੈਂ ਮਜ਼ਦੂਰ ਆਦਮੀ ਹਾਂ ਤੇ ਮੇਰੇ ਬਾਬੇ ਦੀ ਮਿਹਰ ਹੀ ਐ ਮੇਰੇ ਤੇ, ਮੈਂ ਇੰਨੇ ਜੋਗਾ ਕੋਈ ਨਹੀਂ। ਗੁਰੂ ਨਾਨਕ ਸਾਹਿਬ ਸੱਚੇ ਬਾਦਸ਼ਾਹ, ਉਹਨਾਂ ਦੀ ਮਿਹਰ ਹੀ ਐ ਮੇਰੇ ਤੇ। ਅਕਸਰ ਨਾ ਮੈਂ ਬਣਾਉਣਾ ਹਾਂ ਵੀਡੀਓ ਤੇ ਮੈਨੂੰ ਕਹਿੰਦੇ ਛੋਟੀ ਬਣਦੀ ਆ, ਕੋਈ 10 ਮਿੰਟਾਂ ਦੀ ਬਣਨੀ ਚਾਹੀਦੀ ਐ। ਤੇ ਮੈਂ ਹੁਣ ਨਾ ਜੀ ਬਣਾਉਣਾ, ਮਤਲਬ ਸਾਰਾ ਸਿਲਸਿਲਾ ਸਾਡੇ ਵੀਰ ਜਸਕਰਨ ਸਿੰਘ, ਸਾਰਾ ਸਿਲਸਿਲਾ ਜੀ, ਆਹ ਵੇਖੋ, ਹਰ ਚੀਜ਼ ਗੁਰੂ ਨਾਨਕ ਸਾਹਿਬ ਸੱਚੇ ਬਾਦਸ਼ਾਹ ਦੀ ਵਾਧੂ ਆ ਉਹਨੂੰ। ਇਹ ਮਹਾਰਾਜ ਦਾ ਗੁਰਦੁਆਰਾ ਸਾਹਿਬ ਪੁਰਾਣਾ, ਇਹ ਮੇਰੇ ਬਾਬੇ ਦੀ ਮਿਹਰ ਹੈ, ਗੁਰੂ ਦੀ ਮਿਹਰ ਹੈ, ਮੇਰੇ ਬਾਬੇ ਨਾਨਕ ਦੀ ਮਿਹਰ ਹੈ। ਤੇ ਇਹ ਉਸ ਵਕਤ ਦਾ ਗੁਰਦੁਆਰਾ ਸਾਹਿਬ ਨੇ ਇਹ ਬਣਿਆ ਦਾ। ਤੇ ਕਈ ਭਾਈ ਜਿਹੜੇ ਕੋਈ ਸਿਆਲਕੋਟ ਤੋਂ ਗਏ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ, ਬਜ਼ੁਰਗ ਨੇ ਸਾਡੇ ਜਾਂ ਉਹਨਾਂ ਦੇ ਮਾਈ ਬਾਪ ਦੱਸਦੇ ਹੋਣਗੇ। ਇਹ ਬਾਬੇ ਬੇਰੀ ਗੁਰਦੁਆਰਾ ਬਿਲਕੁਲ ਬੰਦ ਸੀ, ਬਿਲਕੁਲ ਕੋਈ ਛੱਤ ਛੁੱਤ ਨਹੀਂ ਸੀ, ਕੋਈ ਚੀਜ਼ ਨਹੀਂ ਸੀ ਉੱਧਰ। ਮੈਂ ਛਟਿਆਰਾਂ ਤੇ ਵੀ ਉੱਦਣ ਦਿਖਾਇਆ ਸੀ। ਤੇ ਇਹ ਮੇਰੇ ਬਾਬੇ ਦੀ ਮਿਹਰ ਹੈ, ਗੁਰੂ ਨਾਨਕ ਸਾਹਿਬ ਸੱਚੀ ਸਰਕਾਰ ਦੀ। ਤੇ ਮੈਂ ਹੁਣ ਗੁਰੂ ਨਾਨਕ ਸਾਹਿਬ ਦੇ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੱਚੇ ਬਾਦਸ਼ਾਹ ਮੇਰੇ, ਮਾਫ਼ ਕਰੀਂ ਸਾਨੂੰ ਗੁਨਾਹਗਾਰਾਂ ਨੂੰ। ਤੇ ਤੇਰੀ ਮਿਹਰ ਹੀ ਹੈ ਗੁਰੂ ਨਾਨਕ ਸਾਹਿਬ, ਤੇ ਇਹ ਮੇਰੇ ਬਾਬੇ ਦੀ ਮਿਹਰ ਹੈ, ਮੇਰੇ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ। ਤੇ ਅੱਗੋਂ ਸਾਡੇ ਵੀਰ ਭਰਾ ਜਿੰਨੇ ਵੀ ਨੇ ਨਾ ਜੀ, ਉਹ ਮੈਨੂੰ ਕਮੈਂਟਾਂ ਤੇ ਕਹਿੰਦੇ ਨੇ ਕਿ ਗੁਰਦੁਆਰੇ ਦਿਖਾਓ। ਮੈਂ ਇੰਨਾ ਕੁ ਸ਼ਰਧਾਲੂ ਹਾਂ ਕਿ ਮੈਂ ਗੁਰਦੁਆਰਿਆਂ 'ਚ ਇੰਨਾ ਕੁ ਮੈਨੂੰ ਚਾਅ ਆ ਜੀ ਕਿ ਮੈਂ ਗੁਰਦੁਆਰੇ ਦੀ ਵੀਡੀਓ ਦਿਲ ਕਰਦਾ ਪਾਉਂਦਾ ਹੀ ਰਹਾਂ, ਪਾਉਂਦਾ ਹੀ ਰਹਾਂ, ਪੁਰਾਣੀਆਂ ਕੋਠੀਆਂ ਘਰਾਂ ਦੀ। ਅਗਾਂਹ ਜਗਵਿੰਦਰ ਸਿੰਘ ਸਾਡਾ ਵਲੋਗ ਆ ਜੀ, ਉਹ ਤੁਹਾਨੂੰ ਪਤਾ ਹੀ ਹੈ। ਤੇ ਚੱਕ ਨੰਬਰ 565 ਮੇਰਾ, ਜ਼ਿਲ੍ਹਾ ਫੈਸਲਾਬਾਦ, ਤਹਿਸੀਲ ਜੜ੍ਹਾਂਵਾਲਾ, ਜਿਹਨੂੰ ਲਾਇਲਪੁਰ ਕਹਿੰਦੇ ਸੋ, ਉਹ ਹੈ। ਤੇ Jagwinder Singh ਸਾਡਾ ਵਲੋਗ ਹੈ, ਸਾਡੀ ਸਪੋਰਟ ਕਰਿਆ ਕਰੋ। ਸਾਡੇ ਜਿੰਨੇ ਵੀ ਵੀਰ ਭਰਾ ਨੇ ਸਾਡੇ, ਸਾਡੀਆਂ ਭੈਣਾਂ ਨੇ, ਮੇਰੀਆਂ ਭੈਣਾਂ ਬਾਹਰ ਨੇ, ਮੇਰੀਆਂ ਭੈਣਾਂ ਡਾਕਟਰ ਨੇ, ਉਹਨਾਂ ਨੂੰ ਗੁਰੂ ਮਹਾਰਾਜ ਇੰਨਾ ਕੁ ਦੇ, ਇੰਨਾ ਕੁ ਦੇ ਕਿ ਗੁਰੂ ਮਹਾਰਾਜ ਉਹਨਾਂ ਕੋਲ ਸਲਿਆ ਨਾ ਜਾਏ। ਉਸ ਮੇਰੀਆਂ ਭੈਣਾਂ ਨੂੰ ਇੰਨਾ ਕੁ ਦੇ, ਮੇਰੇ ਭਰਾ ਡਾਕਟਰ ਨੇ, ਉਹਨਾਂ ਨੂੰ ਇੰਨਾ ਕੁ ਦੇ, ਮੇਰੇ ਵੀਰ ਗਿਆਨੀ ਨੇ ਬਾਹਰ ਵਾਲੇ ਜਿੰਨੇ ਵੀ ਨੇ, ਉਹਨਾਂ ਨੂੰ ਗੁਰੂ ਮਹਾਰਾਜ ਕਿਰਪਾ ਇੰਨੀ ਕਰੇ, ਇੰਨੀ ਕੁ ਮਿਹਰ ਕਰੇ। ਇਹ ਫਲੱਡ ਦੇ ਹੁਣ ਹਿਸਾਬ ਦੇ ਸਿਲਸਿਲੇ 'ਚ ਮੇਰੇ ਵੀਰ ਭਾਈ ਜਸਕਰਨ ਸਿੰਘ ਨਾਲ ਰਾਬਤਾ ਕਰਕੇ ਕੁਝ ਨਾ ਕੁਝ, ਕੁਝ ਨਾ ਕੁਝ ਵੀਰੇ ਸਪੋਰਟ ਕਰੀ ਜਾਓ। ਇਹ ਤੁਹਾਡੇ ਸਿਰ ਤੇ ਆ ਗੁਰੂ ਨਾਨਕ ਸਾਹਿਬ। ਉਹ ਮੇਰੇ ਬਾਬੇ ਦੀ ਸੇਵਾ ਕਰਨੀ ਆ, ਬੰਦੇ ਕੱਖ ਨਹੀਂ ਦੇਣਾ, ਨਾ ਕੁਝ ਮੈਂ ਹੀ ਦੇ ਸਕਣਾ, ਨਾ ਕੁਛ ਹੋਰ ਹੀ ਕੋਈ ਦੇਣਾ। ਤੇ ਇਹ ਗੁਰੂ ਨਾਨਕ ਸਾਹਿਬ ਦੀ ਲੰਗਰ ਹੈ ਤੇ ਬਾਬੇ ਨਾਨਕ ਨੇ ਲਾਇਆ ਦਾ ਤੇ ਮੁੱਕਾ ਨਹੀਂ ਤੇ ਮੁੱਕਣਾ ਹੀ ਨਹੀਂ। ਸੇਵਾ 'ਚ ਹਾਜ਼ਰੀ ਦਈ ਜਾਣੀ ਹੈ, ਦਈ ਜਾਣੀ ਹੈ।